ਕੌਣ ਆ ਤੂੰ? ਅੰਦਰ ਕਿਵੇਂ ਵੜਿਆ ਆ? ਕੀ ਚਾਹੀਦਾ ਤੈਨੂੰ?
ਗੁਰੂ ਜੀ, ਮੈਂ ਨਾਲ ਦੇ ਪਿੰਡੋਂ ਆਇਆ। ਮੈਂ ਮੈਂ ਨਸ਼ੇ ਕਰ ਕਰਕੇ ਆਪਣਾ ਬਰਬਾਦ ਕਰ ਲਿਆ ਗੁਰੂ ਜੀ, ਮੈਂ ਘਰ 'ਚ ਕੁਝ ਨਹੀਂ ਛੱਡਿਆ। ਮੈਂ ਇਸ ਦਲਦਲ ਚੋਂ ਨਿਕਲਣਾ ਚਾਹੁੰਦਾ, ਮੈਨੂੰ ਇਸ ਦਲਦਲ ਚੋਂ ਕੱਢੋ ਗੁਰੂ ਜੀ।
ਤੂੰ ਜਾ ਫਿਰ ਨਸ਼ਾ ਛਡਾਊ ਕੇਂਦਰ ਜਾ।
ਮੈਨੂੰ ਬਹੁਤ ਵਾਰ ਮੇਰੇ ਘਰ ਦੇ ਨਸ਼ੇ ਮੁਕਤੀ ਕੇਂਦਰ ਛੱਡਿਆ, ਬੜਾ ਭਿਆਨਕ ਸੀ, ਉੱਥੇ ਮੈਂ ਨਹੀਂ ਛੱਡ ਪਾਇਆ। ਮੈਂ ਆਖਰੀ ਉਮੀਦ ਲੈ ਕੇ ਤੁਹਾਡੇ ਕੋਲ ਆਇਆ ਗੁਰੂ ਜੀ। ਮੈਨੂੰ ਦੱਸਿਆ ਯੋਗਾ ਨਾਲ ਯੋਗਾ ਨਾਲ ਨਸ਼ਾ ਛੱਡਿਆ ਜਾ ਸਕਦਾ।
ਜੀ ਬਿਲਕੁਲ, ਯੋਗਾ ਦੇ ਨਾਲ ਨਸ਼ਾ ਛੱਡਿਆ ਜਾ ਸਕਦਾ, ਪਰ ਆਪਣੇ ਮਨ ਨੂੰ ਟਿਕਾਣਾ ਪਏਗਾ ਤੈਨੂੰ, ਮਨ ਨੂੰ ਸ਼ਾਂਤ ਕਰਨਾ ਪਏਗਾ, ਰੋਜ਼ ਆਸਨ ਤੇ ਪ੍ਰਾਣਾਯਾਮ ਕਰਨੇ ਪੈਣਗੇ।
ਗੁਰੂ ਜੀ, ਜਿਵੇਂ ਕਹੋਗੇ ਮੈਂ ਉਵੇਂ ਕਰਾਂਗਾ। ਮੇਰੇ ਸਰੀਰ 'ਚ ਕੁਝ ਮੈਂ ਮੈਨੂੰ ਸਮਝ ਨਹੀਂ ਆਉਂਦੀ।
ਬਸ ਕੋਈ ਨਹੀਂ, ਬਿਲਕੁਲ ਸਹੀ ਥਾਂ ਤੇ ਆ ਗਿਆ। ਹੁਣ ਆਪਾਂ ਆਸਨ ਤੇ ਪ੍ਰਾਣਾਯਾਮ ਦੇ ਨਾਲ ਕੁਝ ਦਿਨਾਂ ਦੇ ਅੰਦਰ ਠੀਕ ਹੋ ਜਾਵਾਂਗੇ।
ਗੁਰੂ ਜੀ, ਦਵਾਈ?
ਦਵਾਈ ਤੁਹਾਡੀ ਛੁੱਟ ਜਾਏਗੀ, ਦਵਾਈ ਤੁਹਾਡੀ ਕੁਝ ਦਿਨਾਂ 'ਚ ਛੁੱਟ ਜਾਏਗੀ।
ਗੁਰੂ ਜੀ, ਨਸ਼ਾ ਛਡਾ ਮੈਨੂੰ ਕੱਢੋ, ਮੇਰੀ ਬਹੁਤ ਰਹਿੰਦਾ ਗੁਰੂ ਜੀ ਬਹੁਤ।
ਕੋਈ ਗੱਲ ਨਹੀਂ, ਆਪਾਂ ਯੋਗ ਅਭਿਆਸ ਸ਼ੁਰੂ ਕਰਦੇ ਹਾਂ। ਚਲੋ ਆਪਾਂ ਹੁਣ ਸ਼ੁਰੂਆਤ ਕਰਦੇ ਹਾਂ। ਪਹਿਲਾ ਜਿਹੜਾ ਆਸਨ ਆਪਾਂ ਉਹਨੂੰ ਬੋਲਦੇ ਹਾਂ ਪਾਦ ਹਸਤ ਆਸਨ। ਇਸ ਚੋਂ ਕਰਨਾ ਕੀ ਆ, ਆਪਣੇ ਦੋਨੇ ਹੱਥ ਚੱਕੋ, ਦੋਨੇ ਹੱਥ ਚੱਕੋ, ਸਾਹ ਭਰੋ ਨੱਕ ਰਾਹੀਂ, ਸਾਹ ਨੂੰ ਖਾਲੀ ਕਰਦੇ ਹੋਏ ਨੀਚੇ ਝੁਕੇ ਰਹਿਣਾ। ਇਸ ਆਸਨ ਨੂੰ ਕਰਨ ਦੇ ਨਾਲ ਖੂਨ ਦਾ ਜਿਹੜਾ ਦੌਰਾ ਸਰਕਲ ਵੱਧ ਜਾਂਦਾ, ਜਿਸ ਨਾਲ ਤੁਹਾਡਾ ਦਿਮਾਗ ਸ਼ਾਂਤ ਹੋਣਾ ਸ਼ੁਰੂ ਹੋ ਜਾਊਗਾ, ਤੁਹਾਡੀ ਜਿਹੜੀ ਤੌੜ ਆ ਘਟਣੀ ਸ਼ੁਰੂ ਹੋ ਜਾਏਗੀ। ਇਹ ਇੱਕ ਇੱਕ ਮਿੰਟ ਕਰਨਾ ਜਾਂ ਸ਼ੁਰੂਆਤ ਵਿੱਚ ਅੱਧਾ ਅੱਧਾ ਮਿੰਟ ਵੀ ਕਰ ਸਕਦੇ ਆ, ਇਹਨੂੰ ਦੋ ਵਾਰ ਕਰਨਾ। ਹਾਂਜੀ, ਸਾਹ ਭਰਦੇ ਹੋਏ ਵਾਪਸ ਆ ਜਾਓ, ਸਾਹ ਭਰੋ, ਖਾਲੀ ਕਰਦੇ ਹੱਥ ਨੀਚੇ ਕਰ ਲਓ। ਦੂਜਾ ਜਿਹੜਾ ਆਸਨ ਕਰਨ ਲੱਗੇ ਆ ਆਪਾਂ, ਉਹਦਾ ਨਾਮ ਹੈ ਸ਼ਸ਼ਾਂਕ ਆਸਨ। ਹਾਂਜੀ, ਗੋਡਿਆਂ ਦੇ ਭਾਰ ਆ ਜਾਓ, ਜਿਵੇਂ ਆਪਾਂ ਗੁਰੂ ਘਰ ਜਾਂਦੇ ਆ ਮੱਥਾ ਟੇਕਦੇ ਉਵੇਂ ਆ ਜਾਓ। ਆਪਣੇ ਗੋਡਿਆਂ ਦੇ ਵਿਚਕਾਰ ਫਾਸਲਾ ਵਧਾਓ, ਦੋਨੇ ਹੱਥ ਚੱਕੋ ਔਰ ਸਾਹ ਨੂੰ ਖਾਲੀ ਕਰਦੇ ਹੋਏ ਆਪਣਾ ਮੱਥਾ ਜ਼ਮੀਨ ਦੇ ਨਾਲ ਲਾ ਦਿਓ।
ਔਰ ਇਸ ਸਥਿਤੀ ਦੇ ਵਿੱਚ ਰੁਕੇ ਰਹਿਣਾ। ਇਸ ਆਸਨ ਨੂੰ ਕਰਨ ਦੇ ਨਾਲ ਜਿਹੜਾ ਮਨ ਤਾਂ ਸ਼ਾਂਤ ਹੁੰਦਾ, ਨਾਲੇ ਤੋੜ ਪੂਰੀ ਘਟਦੀ ਹੈ, ਸਰੀਰ ਦੇ ਵਿੱਚ ਜਿਹੜੀ ਕੰਬਣੀ ਹੈ ਉਹ ਚੜ੍ਹਦੀ ਹੈ, ਉਹ ਬਿਲਕੁਲ ਠੀਕ ਹੋ ਜਾਂਦੀ ਹੈ। ਇਸ ਆਸਨ ਨੂੰ ਵੀ ਅੱਧੇ ਮਿੰਟ ਤੋਂ ਲੈ ਕੇ ਇੱਕ ਇੱਕ ਮਿੰਟ ਤੱਕ ਦੋ ਵਾਰ ਕਰਨਾ। ਹਾਂਜੀ, ਵਾਪਸ ਆਓ, ਸਾਹ ਭਰੋ, ਸਾਹ ਭਰਦੇ ਹੋਏ ਹੱਥ ਚੱਕੋ ਔਰ ਹੱਥ ਨੀਚੇ। ਹਾਂਜੀ, ਇੱਥੋਂ ਹੁਣ ਅਗਲਾ ਆਸਨ ਕਰਾਂਗੇ ਆਪਾਂ। ਸਿੱਧੇ ਪੈ ਜਾਓ, ਦੋਨੇ ਪੈਰ ਸਾਹਮਣੇ ਕਰੋ, ਆਪਣੇ ਪੈਰ ਇੱਧਰ ਕਰੋ। ਹਾਂ ਹਾਂ ਹਾਂ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ, ਹੋ ਜਾਏਗਾ, ਹੋ ਜਾਏਗਾ। ਬਹੁਤ ਵਧੀਆ ਕਰ ਰਹੇ ਹੋ ਤੁਸੀਂ। ਹਾਂਜੀ, ਪੈ ਜਾਓ ਸਿੱਧਾ। ਹਾਂਜੀ, ਪੈ ਕੇ ਆਪਣੇ ਦੋਨੇ ਪੈਰਾਂ ਨੂੰ ਅੱਖਾਂ ਦੇ ਸਾਹਮਣੇ ਲੈ ਕੇ ਆਣਾ। ਦੋਨੇ ਪੈਰਾਂ ਨੂੰ ਅੱਖਾਂ ਸਾਹਮਣੇ ਲੈ ਕੇ ਆਓ ਔਰ ਨੇੜੇ ਹੱਥਾਂ ਦੇ ਨਾਲ ਫੜ ਲਓ, ਨਹੀਂ ਫੜਿਆ ਜਾ ਰਿਹਾ ਤਾਂ। ਹਾਂ ਹਾਂ, ਬਹੁਤ ਵਧੀਆ ਕਰ ਰਹੇ ਹੋ। ਇਸ ਨੂੰ ਰੋਕ ਕੇ ਰੱਖੋ ਇੱਥੇ, ਬਿਲਕੁਲ ਬਹੁਤ ਵਧੀਆ ਕਰ ਰਹੇ ਹੋ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਖਾਂ ਨੂੰ ਬੰਦ ਕਰੋ। ਇਸ ਨੂੰ ਤੁਸੀਂ ਅੱਧੇ ਮਿੰਟ ਤੋਂ ਲੈ ਕੇ ਇੱਕ ਮਿੰਟ ਆਸਨ ਕਰਨਾ। ਇਸ ਦੇ ਨਾਲ ਖੂਨ ਦਾ ਦੌਰਾ ਜਿਹੜਾ ਬਹੁਤ ਵਧੀਆ ਹੋਏਗਾ ਤੇ ਕੰਬਣੀ ਤੁਹਾਡੀ ਘਟਣੀ ਸ਼ੁਰੂ ਹੋ ਜਾਏਗੀ। ਇਸ ਨੂੰ ਵੀ ਤੁਸੀਂ ਅੱਧੇ ਮਿੰਟ ਤੋਂ ਲੈ ਕੇ ਇੱਕ ਇੱਕ ਮਿੰਟ ਤੱਕ ਦੋ ਵਾਰ ਕਰਨਾ। ਹੌਲੀ ਹੌਲੀ ਆਪਣੇ ਪੈਰਾਂ ਨੂੰ ਨੀਚੇ ਲਿਆਓ, ਪੈਰਾਂ ਨੂੰ ਨੀਚੇ ਲਿਆਓ। ਬਹੁਤ ਵਧੀਆ। ਪਾਸਾ ਲੈ ਕੇ ਬਹਿ ਜਾਓ, ਪਾਸਾ ਲੈ ਕੇ। ਬਹੁਤ ਵਧੀਆ। ਹਾਂ, ਆਰਾਮ ਨਾਲ। ਬਹੁਤ ਵਧੀਆ, ਬਹੁਤ ਵਧੀਆ ਕਰ ਰਹੇ ਹੋ ਤੁਸੀਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਹਾਂਜੀ, ਹੁਣ ਇਹ ਜਿਹੜੇ ਆਪਾਂ ਆਸਨ ਕੀਤੇ ਆ, ਇਹਨਾਂ ਆਸਨਾਂ ਨੂੰ ਤੂੰ ਰੋਜ਼ ਕਰੇਂਗਾ।
ਹਾਂਜੀ ਹਾਂਜੀ।
ਹਾਂ, ਇਹਨਾਂ ਆਸਨਾਂ ਨੂੰ ਕਰਨ ਦੇ ਨਾਲ ਸਰੀਰ ਵਿੱਚ ਮਜ਼ਬੂਤੀ ਆਏਗੀ।
ਹਾਂਜੀ
ਹੁਣ ਆਪਾਂ ਮਨ ਦੀ ਮਜ਼ਬੂਤੀ ਨੂੰ ਵਧਾਉਣ ਦੇ ਲਈ ਪ੍ਰਾਣਾਯਾਮ ਸਿੱਖਾਂਗੇ, ਠੀਕ ਹੈ?
ਜੀ। ਹਾਂਜੀ।
ਚਲੋ, ਪਹਿਲਾ ਪ੍ਰਾਣਾਯਾਮ ਨੂੰ ਬੋਲਦੇ ਭਸਤ੍ਰਿਕਾ। ਭਸਤ੍ਰਿਕਾ ਨੂੰ ਕਰਨ ਦੇ ਨਾਲ ਮਨ ਦੀ ਹਰ ਨੈਗੇਟਿਵ ਐਨਰਜੀ ਨੂੰ ਆਪਾਂ ਬਾਹਰ ਕੱਢਦੇ ਹਾਂ। ਜਦੋਂ ਤੁਹਾਡੇ ਤੋੜ ਲੱਗੇ ਉਦੋਂ ਇਹ ਕਰੋ ਤੇ ਤੁਰੰਤ ਤੁਹਾਨੂੰ ਵਧੀਆ ਲੱਗੇਗਾ। ਹਾਂਜੀ, ਕੀ ਕਰਨਾ? ਦੋਨੇ ਹੱਥ ਚੱਕੋ ਉੱਤੇ, ਸਾਹ ਭਰੋ, ਖਾਲੀ ਕਰਦੇ ਹੱਥ ਨੀਚੇ, ਸਾਹ ਭਰੋ, ਖਾਲੀ ਕਰਦੇ ਨੀਚੇ, ਸਾਹ ਭਰੋ, ਖਾਲੀ ਕਰਦੇ ਨੀਚੇ। ਰਿਲੈਕਸ। ਇਹ ਇਸ ਨੂੰ ਤੁਸੀਂ ਵੀਹ ਪੱਚੀ ਵਾਰ ਕਰਨਾ, ਠੀਕ ਹੈ? ਜਿਹਦੇ ਨਾਲ ਮਨ ਸ਼ਾਂਤ ਹੋ ਜਾਏਗਾ। ਦੂਸਰਾ ਪ੍ਰਾਣਾਯਾਮ ਕਰਦੇ ਆ, ਇਹਨੂੰ ਬੋਲਦੇ ਆ ਆਪਾਂ ਅਨੁਲੋਮ ਵਿਲੋਮ, ਠੀਕ ਹੈ? ਆਪਣਾ ਖੱਬਾ ਹੱਥ ਚੱਕਣਾ, ਚੱਕ ਕੇ ਆਪਣੇ ਨੱਕ ਦੇ ਇੱਕ ਹਿੱਸੇ ਤੇ ਰੱਖੋ, ਸਾਹ ਭਰੋ ਇੱਕ ਹਿੱਸੇ ਦੀ, ਅੱਖਾਂ ਬੰਦ ਰੱਖੋ ਔਰ ਦੂਜੇ ਹਿੱਸੇ ਦੀ ਸਾਹ ਨੂੰ ਬਾਹਰ ਕੱਢ ਦਿਓ। ਹਾਂ ਹਾਂ, ਠੀਕ ਹੈ। ਅੰਗੂਠਾ ਚੱਕ ਦਿਓ ਔਰ ਅੰਗੂਠੇ ਪਾਸੇ ਦੀ ਸਾਹ ਭਰੋ ਹੁਣ ਔਰ ਦੂਜੇ ਪਾਸੇ ਦੀ ਸਾਹ ਨੂੰ ਬਾਹਰ ਕੱਢ ਦਿਓ। ਇਹ ਇੱਕ ਚੱਕਰ ਹੋ ਗਿਆ। ਰਿਲੈਕਸ। ਇਸ ਨੂੰ ਤੁਸੀਂ ਰੋਜ਼ ਪੰਜ ਤੋਂ ਦਸ ਮਿੰਟ ਕਰਨਾ, ਠੀਕ ਹੈ? ਤੀਜੀ ਚੀਜ਼ ਆ, ਇਸ ਮੱਥੇ ਨੂੰ ਸ਼ਾਂਤ ਕਰਨ ਦੇ ਲਈ ਤੁਹਾਡਾ ਹੋਸ਼, ਤੁਹਾਨੂੰ ਹੋਸ਼ ਰਵੇ ਕਿ ਲੜ ਪੈਂਦੇ ਆ ਨਾ, ਤੁਹਾਨੂੰ ਕੋਈ ਬੋਲਣ ਦੇ ਨਾਲ ਲੜ ਪੈਂਦੇ ਹੋ ਨਾ, ਇਸ ਇਹ ਸ਼ਾਂਤ ਹੋਊਗਾ, ਫਿਰ ਲੜੋਗੇ ਨਹੀਂ, ਹਨਾ? ਆਪਣਾ ਦੋਨੇ ਹੱਥ ਆਪਣੇ ਫੇਸ ਤੇ ਰੱਖਣਾ ਤੇ ਕੰਨ ਦੇ ਵਿੱਚ ਅੰਗੂਠਾ ਪਾਉਣਾ, ਸਾਹ ਭਰਨਾ, ਕੂਹਣੀਆਂ ਨੂੰ ਸਿੱਧੀ ਰੱਖੋ। ਹਾਂ, ਬਹੁਤ ਵਧੀਆ ਕਰ ਰਹੇ ਹੋ। ਇਸ ਤਰ੍ਹਾਂ ਹਾਂ, ਤੇ ਮਾਂ ਦਾ ਉਚਾਰਨ ਕਰਨਾ। ਸਾਹ ਭਰੋ। ਇੱਕ ਵਾਰ ਫੇਰ ਸਾਹ ਭਰੋ। ਹਾਂ, ਵਧੀਆ ਕਰੋ, ਵਧੀਆ ਕਰੋ, ਬਹੁਤ ਵਧੀਆ, ਵਧੀਆ। ਉੱਤੇ ਰੱਖੋ, ਅੱਖ ਤੇ ਰੱਖੋ ਏਦਾਂ। ਬਹੁਤ ਵਧੀਆ, ਵਧੀਆ। ਰਿਲੈਕਸ, ਹੱਥ ਨੀਚੇ। ਬਹੁਤ ਵਧੀਆ। ਇਸ ਨੂੰ ਦਸ ਵਾਰ ਕਰਨਾ, ਠੀਕ ਆ? ਆਖਰ ਦੇ ਵਿੱਚ ਅੱਖਾਂ ਬੰਦ ਕਰਕੇ ਵਾਹਿਗੁਰੂ ਦਾ ਜਪ ਕਰਨਾ, ਠੀਕ ਹੈ? ਇਹ ਪੰਦਰਾਂ ਵੀਹ ਮਿੰਟ ਦਾ ਕੰਮ ਆ, ਤੁਸੀਂ ਰੋਜ਼ ਕਰੋਗੇ ਤਾਂ ਸਾਰੇ ਨਸ਼ੇ ਵਾਲੀ ਚੀਜ਼ਾਂ ਖਤਮ ਹੋ ਜਾਣਗੀਆਂ, ਬਹੁਤ ਵਧੀਆ ਇਨਸਾਨ ਬਣ ਜਾਓਗੇ, ਘਰਦਿਆਂ ਦੇ ਕੰਮ ਆਓਗੇ।
ਤੁਸੀਂ ਕਰਾਓਗੇ?
ਹਾਂ, ਮੈਂ ਕਰਾਵਾਂਗਾ, ਤੁਸੀਂ ਰੋਜ਼ ਕਰਨਾ ਇਸ ਦਾ ਅਭਿਆਸ, ਹੈ ਨਾ? ਠੀਕ ਹੈ,
ਰੋਜ਼ ਕਰਾਂਗਾ ਜੀ। ਮੈਂ ਯੋਗ ਸਿੱਖਣਾ ਗੁਰੂ ਜੀ, ਮੈਂ ਯੋਗ ਕਰਨਾ ਹੁਣ।
ਬਸ ਬਸ ਸ਼ੁਰੂਆਤ ਹੋ ਗਈ ਹੈ, ਬਾਬੇ ਦੀ ਕਿਰਪਾ ਹੋ ਗਈ ਹੈ ਇਸ ਤੋਂ, ਬਸ ਬਸ ਠੀਕ ਹੋ ਜਾਓਗੇ ਤੁਸੀਂ।
ਗੁਰੂ ਜੀ ਸ਼ੁਕਰੀਆ ਗੁਰੂ ਜੀ।